ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ।
ਬਹੁਤ ਵਧੀਆ ਡਾਕਟਰ ਸਾਹਿਬ।
ਨਾਮ ਤੇ ਐਡਰੈਸ ਬੋਲ ਦਿਓ।
ਹਾਂ ਡਾਕਟਰ ਸਾਹਿਬ, ਬੱਬੂ ਹੈ ਜੀ, ਪਿੰਡ ਸਲਾਦਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਹੈ ਜੀ ਆਪਣੀ।
ਨੇੜੇ ਪਿੰਡ ਵੀ?
ਨੇੜੇ ਭਦੌੜ ਹੈਗਾ ਜੀ, ਭਗਤਾ ਇਧਰੋਂ, ਇਧਰੋਂ ਭਾਈ ਰੂਪਾ ਜੀ।
ਮੋਬਾਈਲ ਨੰਬਰ ਬੋਲ।
7447717317 ਜੀ।
ਠੀਕ ਹੈ ਵੀਰੇ। ਵੀਰੇ, ਜਿਹੜੀ ਵਹਿੜ ਦੇ ਨੇ ਕਿਹੜਾ ਸੂਆ ਸੂਈ ਹੈ?
ਇਹ ਦੂਸਰਾ ਸੂਆ ਸੂਈ ਹੈ ਡਾਕਟਰ ਸਾਹਿਬ।
ਕਦੋਂ ਸੂਈ ਹੈ ਭਰਾ?
ਇਹ ਮੰਨ ਕੇ ਚੱਲੋ ਜੀ 10:30, 10, 10:30 ਸੂਈ ਹੈ ਜੀ ਸੁਬਾਹ।
ਜੇਰ ਪੈ ਗਈ?
ਜੇਰ ਜੂਰ ਓਕੇ ਹੈ ਜੀ।
ਠੀਕ ਹੈ।
ਜਮਾ ਕੰਪਲੀਟ ਹੈ। ਥਣ ਲੇਵਾ ਦਿਖਾ ਦਿਓ ਨੇੜੇ ਤੋਂ, ਜੇਰ ਆ ਦਿਖਾ ਦਿਓ ਜੀ, ਕਰਾ ਦਿਓ ਚੈੱਕ ਵੀਰਾਂ ਨੂੰ।
ਲੈ ਬਾਈ, ਜੇਰ ਬਾਈ ਬੱਠਲ 'ਚ ਰੱਖੀ ਬੈਠਾ, ਕੰਪਲੀਟ ਆ। ਅਡਰ ਦੇਖੋ, ਅਡਰ ਬੜਾ ਕਮਾਲ ਦਾ, ਬਹੁਤ ਸੋਹਣਾ ਅਡਰ, ਨਾੜਾਂ ਨੂੜਾਂ ਫੁੱਲ ਚੰਗੀਆਂ, ਗੁਲਾਬੀ ਥਣ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ?
ਕਿਸੇ ਭੈਣ ਭਰਾ ਨੇ ਜੇ ਹੁਣ ਘਰੇ ਚੋਣ ਨੂੰ ਲੈ ਕੇ ਜਾਣੀ ਆ ਡਾਕਟਰ, ਇੰਨੀ ਚੰਗੀ ਚਵਾਈ ਆਪਾਂ ਕਿਸੇ ਵੀ ਵਹਿੜ ਦੀ ਨਹੀਂ ਦੇਖੀ ਜਿੰਨੀ ਇਹਦੀ ਆ, ਤੇ ਠੰਡੀ ਸੀਲ ਦਾ ਤਾਂ ਕੋਈ ਅੰਤ ਹੀ ਨਹੀਂ।
ਲੈ।
ਜਿਵੇਂ ਮਰਜ਼ੀ ਬਹਿ ਜਾ ਥੱਲੇ।
ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ। ਕਹਿੰਦੀ ਕਰਮ ਵਾਲੀ ਕੁਛ ਨਹੀਂ, ਕਿਆ ਬਾਤ ਆ।
ਜਿਵੇਂ ਮਰਜ਼ੀ ਜਿਵੇਂ ਮਰਜ਼ੀ।
ਠੰਡੀ ਬਹੁਤ ਆ ਹਨਾ?
ਬਾਹਲੀ ਜ਼ਿਆਦਾ ਠੰਡੀ ਹੈ ਡਾਕਟਰ, ਹਜੇ ਤਾਂ ਵਿਹਲੀ ਕਰੀ ਵੀ ਹੈ ਮੇਰੀ। ਬੌਲਾ ਕੱਢਤਾ ਮੈਂ, 5 ਕਿਲੋ ਦਾ ਬੌਲਾ ਕੱਢਤਾ ਸੀ।
ਗੁਲਾਬੀ ਥਣ,
ਬਹਿੰਦੀ ਨਹੀਂ ਸੀ, ਜੇਰ ਨਹੀਂ ਸੀ ਨਾ ਪੈਂਦੀ, ਤਾਂ ਕਰਕੇ ਡਾਕਟਰ।
ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਨਾੜਾਂ ਨੂੜਾਂ ਦੇਖੋ।
ਬਾਹਲਾ ਚੰਗਾ ਥਣ ਲੇਵਾ ਲੱਗਿਆ।
ਫੁੱਲ ਚੰਗੀਆਂ ਬਈ। ਬੱਚਾ ਕੀ ਦੇਤਾ?
ਬੱਚਾ ਵੱਛਾ ਦਿੱਤਾ ਡਾਕਟਰ।
ਬੱਚਾ ਦੇਤਾ, ਕੋਈ ਚੱਕਰ ਨਹੀਂ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ।
ਨਾ ਬਾਹਲੀ ਵੱਡੀ ਹੈ ਡਾਕਟਰ, ਨਾ ਬਾਹਲੀ ਛੋਟੀ ਆ, ਵਿਚਾਲੜਾ ਮੇਲ ਹੈ।
ਸਹੀ ਹੈ।
ਪੂਰੀ ਚੰਗੀ ਹੈ।
ਫੇਸ ਬੜਾ ਚੰਗਾ।
ਫੇਸ ਬਹੁਤ ਸੋਹਣਾ ਡਾਕਟਰ।
ਫੇਸ
ਆਪ ਵੀ ਬਹੁਤ ਚੰਗੀ ਹੈ ਡਾਕਟਰ, ਬਰੀਕ ਬਹੁਤ ਹੈ।
ਚੰਗੀ ਹੈ, ਚਮਕ
ਦੁੱਧ ਵਾਲੀ ਹੈ, ਚਮਕ ਦਮਕ ਹੈ ਤਾਂ ਤੂੰ ਬਾਹਰ ਕੱਢ ਕੇ ਦੇਖ। ਚਮਕ ਦਮਕ ਤੇ ਤੋਰਾ ਤਾਰਾ ਦੇਖ ਕਿੰਨਾ ਚੰਗਾ ਵਹਿੜ ਦਾ।
ਤੋਰਾ ਤਾਰਾ ਸਹੀ ਗੱਲ ਆ।
ਥਣ ਨਹੀਂ ਲੱਗਦਾ ਇਹ ਕਿਸੇ ਨੂੰ ਵੀ। ਇਹ ਜਾ।
ਤੋਰਾ ਤਾਰਾ ਵੀ ਲੈ ਕਮਾਲ ਆ ਬਈ, ਅਡਰ ਕਮਾਲ ਦਾ, ਮੁੱਠੀ ਵਾਲਾ ਥਣ, ਚਵਾਈ ਬਾਈ ਕਹਿੰਦਾ ਨੰਬਰ।
ਚਵਾਈ ਤਾਂ ਡਾਕਟਰ ਕਾਹਨੂੰ ਗੱਲ ਕਰਦਾ, ਇੱਕ
ਚਵਾਈ ਤਾਂ ਬਾਈ ਕਹਿੰਦਾ ਹੈਰਾਨ ਕਰਨ ਵਾਲੀ ਆ ਵੀ ਅੱਜ ਤੱਕ
ਚਵਾਈ ਤਾਂ ਕੋਈ ਭੈਣ ਭਰਾ ਜਦੋਂ ਆ ਗਿਆ ਹਨਾ, ਮੁੜਦਾ ਨਹੀਂ ਜਦੋਂ ਥੱਲੇ ਬਹਿ ਗਿਆ।
ਠੀਕ ਆ।
ਲਓ।
ਲੈ ਬਾਈ, ਗਲੀ ਦੇ ਵਿਚਾਲੇ ਮੌਜ ਨਾਲ ਬਹਿ ਗਿਆ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਜਿੱਧਰ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਬੱਚੇ ਬਿਨਾਂ ਤੋਂ ਚੋ ਲਓ।
ਠੰਡੀ ਠੁੰਡੀ ਫੁੱਲ ਆ, ਚਵਾਈ ਚੁਈ ਨੰਬਰ 1 ਆ। ਤੇ ਕੱਦ ਵੱਡ ਠੀਕ ਆ, ਦਰਮਿਆਨਾ ਜਿਹਾ ਕੱਦ ਆ ਬਾਈ। ਤੇ
ਬਾਹਲੀ ਵੱਡੀ ਵੀ ਨਹੀਂ ਕਹਿ ਸਕਦੇ ਇਹਨੂੰ ਆਪਾਂ, ਬਾਹਲੀ ਛੋਟੀ ਵੀ ਨੀ ਡਾਕਟਰ। ਵੀ ਛੋਟੀਆਂ 'ਚ ਨਹੀਂ ਆਉਂਦੀ, ਵੱਡੀਆਂ 'ਚ ਹੀ ਆਉਂਦੀ ਹੈ।
ਵੱਡੀਆਂ 'ਚ ਹੀ ਆਉਂਦੀ ਆ। ਤੇ ਮੁੱਲ ਕੀ ਹੈ ਜਾਇਜ਼ ਜਿਹਾ?
ਮੁੱਲ ਡਾਕਟਰ ਸਾਹਿਬ ਬਸ ਇਹਦਾ 56,000 ਰੁਪਇਆ ਲੈ ਲੈਣਾ ਜੀ ਆਪਾਂ।
ਮਾਣ ਤਾਣ ਹੋ ਜੂ?
ਬਸ ਮਾਣ ਤਾਣ ਹੋ ਜੂ ਜੀ।
ਠੀਕ ਹੈ। 56,000 ਰੁਪਇਆ ਮੁੱਲ ਆ, ਮਾਣ ਤਾਣ ਜਿਹੜਾ ਜ਼ਰੂਰ।
ਖੜਨੀ ਖੁੜਨੀ ਚਾਰ ਚੁਫੇਰੇ ਇੱਕੋ ਜਿਹੀ ਹੈ ਜੀ। ਉਹੇ ਜਿਹੀ ਨਹੀਂ ਕੋਈ ਗੱਲ।
ਸਹੀ ਗੱਲ ਆ।
ਠੰਡੀ ਸੀਲ, ਖੜਨੀ ਖੁੜਨੀ, ਰੰਗ ਪ੍ਰਿੰਟ, ਕਿਸੇ ਵੱਲੋਂ ਚੀਜ਼ ਵੱਲੋਂ ਘਾਟ ਨਹੀਂ ਵਹਿੜ ਨੂੰ।
ਮਗਰ ਮੂਹਰਲਾ ਲੇਵਾ ਹਨਾ?
ਹਾਂ, ਲੇਵਾ ਬਹੁਤ, ਥਣ ਲੇਵਾ ਬਹੁਤ ਸੋਹਣਾ ਜੀ।
ਇੱਥੋਂ ਸਾਹਮਣੇ
ਹਾਂ, ਇਹ ਤਾਂ ਸਾਫ਼ ਕਰੀ ਹੋਈ ਆ, ਸਾਈਡ ਤੋਂ ਦਿਖਾ ਦਿਓ ਵੀਰਾਂ ਨੂੰ।
ਓਨਾ ਹੀ ਮਗਰ ਨੂੰ, ਓਨਾ ਹੀ ਮੂਹਰ ਨੂੰ ਆ। ਤੇ ਨਾੜਾਂ ਨੂੜਾਂ ਫੁੱਲ ਚੰਗੀਆਂ ਨੇ, ਕਿਆ ਬਾਤ ਆ, ਕੁਆਲਿਟੀ ਫੁੱਲ ਆ ਬਾਈ, ਮੁੱਲ ਵੀ ਜਾਇਜ਼ ਆ, ਮਾਣ ਤਾਣ।
ਲੋਕਾਂ ਵਾਲਾ ਮੁੱਲ ਨਹੀਂ ਕਰਨਾ ਆਪਾਂ, 60 ਨਹੀਂ ਕਰਨਾ, ਕੋਈ 62 ਨਹੀਂ ਕਰਨਾ। ਬਸ ਲੋਕਾਂ ਵਾਲਾ ਉਹ ਕੰਮ ਨਹੀਂ ਆਪਣਾ ਵੀ ਦੇਣ ਲੈਣ ਵਾਲਾ ਹੀ ਕੰਮ ਹੋਊ ਡਾਕਟਰ ਆਪਣਾ।
ਠੀਕ।
ਥਣ ਨੇੜਿਓਂ ਕਰਕੇ ਦਿਖਾ ਲਿਓ। ਬਹੁਤ ਚੰਗਾ ਥਣ ਲੇਵਾ ਲੱਗਿਆ।
ਕਿਆ ਬਾਤ ਆ ਬਾਈ। ਤੇ ਕਿਸੇ ਵੀਰ ਨੂੰ ਵਹਿੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।